ਆ ਬਾਦਲਾਂ ਕੇ ਟੱਬਰ ਨੇ ਬਠਿੰਡੇ ਦਾ ਠੇਕਾ ਲੈ ਰੱਖਿਆ ਸੀ ਕਿ ਬਠਿੰਡਾ ਸਾਡਾ ਕਿਲਾ ਹੈ। ਵੀਰੋ, 4 ਜੂਨ ਨੂੰ ਕਿਲੇ ਢਹਿੰਦੇ ਦੇਖਿਓ ਤੁਸੀਂ। ਤੁਹਾਡੇ ਕੋਲ ਬਠਿੰਡੇ ਵਾਲਿਓ ਇੱਕ ਚੀਜ਼ ਮੰਗਣ ਆਇਆ, ਇਹਨਾਂ ਦੇ ਟੱਬਰ 'ਚ ਇੱਕੋ ਹੀ ਰਹਿ ਗਈ ਜਿਹੜੀ ਹਾਰੀ ਨਹੀਂ। ਬਸ ਉਹ ਕੰਮ ਕਰ ਦੋ, ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ। ਜੋ ਸਾਲੇ ਜੀਜੇ ਪੁੱਤ ਭਤੀਜੇ ਇਕੱਠੇ ਹੋਇਆ ਕਰਨਗੇ, ਉਹ ਕਹਿਣਗੇ ਤੂੰ ਹਾਰ ਗਿਆ, ਉਹ ਕਹਿਣਗੇ ਤੂੰ ਕਿਹੜਾ ਜਿੱਤ ਗਿਆ। ਬੜਾ ਗੁੱਸਾ ਮੇਰੇ ਦਿਲ 'ਚ ਇਹਨਾਂ ਪ੍ਰਤੀ। ਪਹਾੜਾਂ ਦੇ ਵਿੱਚ ਮਹਿਲ ਬਣਾਈ ਬੈਠੇ ਹੋਏ ਤੇ ਇਹਨਾਂ ਨੇ ਸਾਡੇ ਪੈਸੇ ਲੁੱਟ ਕੇ ਬਣਾ ਲਿਆ ਸੁੱਖ ਵਿਲਾਸ। ਇਹਨਾਂ ਨੂੰ ਜ਼ਿੰਦਗੀ ਭਰ ਯਾਦ ਰਹੇ। ਇਹ ਕੱਲ ਰੋਣ ਲੱਗੀ ਹੋਈ ਸੀ ਕਿਤੇ ਪ੍ਰੋਗਰਾਮ ਜੇ ਤੇ ਰੋਣ ਲੱਗੀ ਹੋਈ ਸੀ, ਬੜੇ ਖੇਖਣ ਆਉਂਦੇ ਆ, ਬੜੇ ਖੇਖਣ। ਰੋਈ ਜਾਂਦੀ ਸੀ, ਆ ਗਿਆ ਰੋਣਾ ਆ ਗਿਆ। ਹਜੇ ਤਾਂ ਬੀਬਾ ਥੋੜਾ ਜਿਹਾ ਸਬਰ ਕਰ ਤੂੰ। 4 ਜੂਨ ਨੂੰ ਦੇਖੀ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰਨਗੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਚੋਣ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਤਾਂ ਉੱਥੇ ਹੀ ਸੀਐਮ ਭਗਵੰਤ ਮਾਨ ਦੇ ਵੱਲੋਂ ਬਠਿੰਡਾ 'ਚ ਰੋਡ ਸ਼ੋਅ ਕੀਤਾ ਗਿਆ, ਜਿੱਥੇ ਉਹਨਾਂ ਨੇ ਬਾਦਲ ਪਰਿਵਾਰ ਤੇ ਤੰਜ ਕੱਸਿਆ। ਉਹਨਾਂ ਨੇ ਕੀ ਕਿਹਾ, ਤੁਹਾਨੂੰ ਵੀ ਸੁਣਾ ਦਿੰਨੇ ਆ।
ਆ ਬਾਦਲਾਂ ਕੇ ਟੱਬਰ ਨੇ ਬਠਿੰਡੇ ਦਾ ਠੇਕਾ ਲੈ ਰੱਖਿਆ ਸੀ ਕਿ ਬਠਿੰਡਾ ਸਾਡਾ ਕਿਲਾ ਹੈ। ਵੀਰੋ, 4 ਜੂਨ ਨੂੰ ਕਿਲੇ ਢਹਿੰਦੇ ਦੇਖਿਓ ਤੁਸੀਂ। ਰਾਤ ਮੈਂ ਝਨੀਰ ਸੀ, ਝਨੀਰ ਵੀਰੋ, ਅੱਜ ਮੈਂ ਬੱਲੂਆਣੇ ਸੀ ਦਿਨੇ, ਅੱਜ ਤੁਹਾਡੇ ਕੋਲੇ ਆ, ਕੱਲ ਨੂੰ ਸਮਾਣੇ ਤੇ ਮਲੇਰਕੋਟਲੇ ਆ। ਮੇਰੇ ਵੀਰੋ, ਜਿੱਥੇ ਜਾਣਾ ਲੋਕ ਕਹਿੰਦੇ ਯਾਰ ਇਹੋ ਜਿਹਾ ਕੁਝ ਨਹੀਂ ਦੇਖਿਆ ਸੀ ਅਸੀਂ, ਤਾਂ ਇੰਨਾ ਨੇੜਿਓਂ ਮੁੱਖ ਮੰਤਰੀ ਹੀ ਨਹੀਂ ਦੇਖਿਆ ਸੀ, ਸਾਨੂੰ ਤਾਂ ਪਰੇ ਹੀ ਰੱਖਦੇ ਸੀ। ਵੀਰੋ, ਮੈਂ ਤੁਹਾਡਾ ਆਪਣਾ ਪੁੱਤ ਹਾਂ, ਮੈਂ ਤੁਹਾਡਾ ਭਤੀਜਾ, ਮੈਂ ਤੁਹਾਡਾ ਛੋਟਾ ਵੱਡਾ ਭਾਈ ਹਾਂ। ਸੋ ਵੀਰੋ, ਮੈਨੂੰ ਦੂਰ ਨਹੀਂ ਰਹਿਣਾ ਆਉਂਦਾ। ਮੈਂ ਲੋਕਾਂ ਤੋਂ 2 ਦਿਨ ਦੂਰ ਰਹਿ ਲਾਂ, ਮੈਨੂੰ ਨਾ ਚਿੱਤ ਨੂੰ ਘਬਰਾਹਟ ਹੋਣ ਲੱਗ ਜਾਂਦੀ ਹੈ, ਕਿਉਂਕਿ ਮੈਂ ਲੋਕਾਂ ਦਾ ਬੰਦਾ, ਮੈਂ ਲੋਕਾਂ ਚੋਂ ਉੱਠਿਆ, ਮੈਂ ਬੋਰ ਵਾਲੇ ਟੋਇਆਂ ਚੋਂ ਨਿਕਲਿਆ ਹੋਇਆ, ਮੈਂ ਪਿੰਡਾਂ ਚੋਂ ਨਿਕਲਿਆ ਹੋਇਆ, ਮੈਂ ਆਸ਼ਰ ਟਰੈਕਟਰਾਂ ਤੋਂ ਨਿਕਲਿਆ ਹੋਇਆ, ਮੈਂ ਇੱਕ ਬਲਦ ਵਾਲੇ ਰੇੜਿਆਂ ਚੋਂ ਨਿਕਲਿਆ ਹੋਇਆ। ਇਹਨਾਂ ਨੂੰ ਕੀ ਪਤਾ ਯਾਰ ਗਰੀਬੀ ਕੀ ਹੁੰਦੀ ਹੈ। ਇਹ ਤਾਂ ਸੋਨੇ ਦੇ ਚਮਚੇ ਲੈ ਕੇ ਮੂੰਹ 'ਚ ਜੰਮੇ ਨੇ, ਇਹਨਾਂ ਨੂੰ ਕੀ ਪਤਾ ਹੈ ਕਿ ਗਰੀਬੀ ਕੀ ਹੁੰਦੀ ਹੈ। ਮੈਨੂੰ ਪਤਾ ਹੈ। ਤੁਸੀਂ ਮੈਨੂੰ ਬਸ ਇੱਕ ਇੱਕ ਮੈਂ ਤੁਹਾਡੇ ਕੋਲ ਬਠਿੰਡੇ ਵਾਲਿਓ ਇੱਕ ਚੀਜ਼ ਮੰਗਣ ਆਇਆ, ਇਹਨਾਂ ਦੇ ਟੱਬਰ 'ਚ ਇੱਕੋ ਹੀ ਰਹਿ ਗਈ ਜਿਹੜੀ ਹਾਰੀ ਨਹੀਂ। ਬਸ ਉਹ ਕੰਮ ਕਰ ਦੋ, ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ। ਜੋ ਸਾਲੇ ਜੀਜੇ ਪੁੱਤ ਭਤੀਜੇ ਇਕੱਠੇ ਹੋਇਆ ਕਰਨਗੇ, ਉਹ ਕਹਿਣਗੇ ਤੂੰ ਹਾਰ ਗਿਆ, ਉਹ ਕਹਿਣਗੇ ਤੂੰ ਕਿਹੜਾ ਜਿੱਤ ਗਿਆ।
2 ਲੱਖ ਤੇ, 2 ਲੱਖ ਤੇ ਬੀਬਾ ਜੀ, 2 ਲੱਖ ਤੇ ਵਟਾ ਲੈ ਜਿੰਨੀਆਂ ਚੁੰਨੀਆਂ ਵਟਾਉਣੀਆਂ ਬੀਬਾ। ਸਾਨੂੰ ਬੁੱਧੂ ਬਣਾਈ ਗਏ ਤੁਸੀਂ। ਸਾਡੇ ਪਿੰਡਾਂ ਸਾਡੀਆਂ ਮਾਵਾਂ ਨਾਲ ਭੈਣਾਂ ਨਾਲ ਚੁੰਨੀਆਂ ਵਟਾਈ ਗਈ ਤੇ ਚੁੰਨੀਆਂ ਦੀ ਡਿੱਗੀ ਭਰ ਕੇ ਰੱਖਦੀ ਸੀ ਵੀ ਹੋਰ ਲੈ ਲਓ, ਇਹ ਕਿਹੜਾ ਉਹ ਚੁੰਨੀਆਂ ਤਾਂ ਤੂੰ ਲੈਂਦੀ ਹੋਈ ਨਹੀਂ ਜਿਹੜੀਆਂ ਵਟਾ ਕੇ ਲਿਆਉਣੀ ਐ। ਉਹ ਸਾਡੀਆਂ ਮਾਵਾਂ ਭੈਣਾਂ। ਸੋ ਵੀਰੋ ਇਕੱਠੇ ਹੋ ਜਾਓ, ਮੈਂ ਤੁਹਾਡੇ ਨਾਲ ਆ। 4 ਜੂਨ ਨੂੰ 13-0 ਕਰ ਦੋ। ਆ ਇੱਕ ਮੁੰਡਾ ਇੱਥੇ ਫੱਟਾ ਵੀ ਲਈ ਫਿਰਦਾ 13-0 ਦਾ, ਉਹ ਸੀ 13-0 ਕਰ ਦੋ। ਉਹ ਤੋਂ ਬਾਅਦ ਆ ਸਰਕਾਰ ਦੇ ਜਿਹੜੇ 3 ਸਾਲ ਨੇ, ਜੇ ਸੋਨੇ ਦੀ ਚਿੜੀ ਪੰਜਾਬ ਨਾ ਦੁਬਾਰੇ ਬਣਾਇਆ, ਮੈਨੂੰ ਨੀਵੇਂ ਥਾਂ ਬਿਠਾ ਲਿਓ। ਇਹਨਾਂ ਨੇ ਆਪਦਾ ਹੀ ਰਾਜ ਸਮਝ ਲਿਆ ਸੀ, ਅਸੀਂ ਵੀ ਆਇਆ ਕਰਾਂਗੇ। ਕਿਵੇਂ ਉਹ ਮਹਿੰਦਰ ਮਾਸਟਰ ਦਾ ਮੁੰਡਾ ਵੀ ਬੈਠਾ ਸੀ ਸਤੌਜ, ਉਹਨੇ ਆਮ ਲੋਕ ਇਕੱਠੇ ਕਰਨੇ ਸੀ। ਮੇਰੀ ਪਰਮਾਤਮਾ ਨੇ ਡਿਊਟੀ ਲਾਈ ਆ, ਜਾਂ ਆਮ ਲੋਕਾਂ 'ਚ ਜਾ ਕੇ ਘਰਾਂ ਦੇ ਚੁੱਲ੍ਹੇ ਜਿਹੜੇ ਬੁਝ ਗਈ ਅੱਗ, ਉਹਨਾਂ ਦੀ ਅੱਗ ਜਗਾ। ਜਾ ਕੇ 43,000 ਨੌਕਰੀਆਂ ਦੇਤੀਆਂ। ਵੀਰੋ ਥਰਮਲ ਪਲਾਂਟ ਆਹ ਥਰਮਲ ਪਲਾਂਟ ਤੁਹਾਡੇ ਵਾਲਾ ਬੰਦ ਕਰਤਾ, ਚਲੋ ਕੋਈ ਨਹੀਂ, ਇਹਨਾਂ ਨੇ ਬੰਦ ਕਰਤਾ। ਅਸੀਂ ਨਵਾਂ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ ਖਰੀਦ ਲਿਆ। ਇੱਥੇ ਆ ਜਿਹੜਾ ਥਰਮਲ ਪਲਾਂਟ ਹੈ, ਇਹ 1200 ਏਕੜ ਜਗ੍ਹਾ ਵੀਰੋ, ਤੁਹਾਨੂੰ ਐਸੀ ਸ਼ਾਨਦਾਰ ਚੀਜ਼ ਬਣਾ ਕੇ ਦੇਵਾਂਗੇ, ਲੋਕ ਬਠਿੰਡੇ ਆ ਕੇ ਫੋਟੋਆਂ ਖਿਚਾਇਆ ਕਰਨਗੇ। ਬੜਾ ਗੁੱਸਾ ਹੈ, ਬੜਾ ਗੁੱਸਾ ਮੇਰੇ ਦਿਲ 'ਚ ਇਹਨਾਂ ਪ੍ਰਤੀ। ਪਹਾੜਾਂ ਦੇ ਵਿੱਚ ਮਹਿਲ ਬਣਾਈ ਬੈਠੇ ਹੋਏ ਤੁਹਾਡੇ ਖੂਨ ਨਾਲ। ਉਹ ਇੱਟਾਂ ਜਿਹੜੀਆਂ ਲੱਗੀਆਂ ਨੇ ਉਹ ਤੁਹਾਡਾ ਮਾਸ ਹੈ, ਤੇ ਜਿਹੜਾ ਸੀਮਿੰਟ ਲੱਗਿਆ ਉਹ ਤੁਹਾਡਾ ਖੂਨ ਹੈ। ਆਮ ਲੋਕਾਂ ਦੇ ਖੂਨ ਨਾਲ ਮਹਿਲ ਉਸਾਰੇ ਨੇ। ਬਸ ਉਹਦਾ ਮੈਂ ਕਾਗਜ਼ ਉਹਦੇ ਭਾਲ ਲਏ। ਹਰੇਕ ਕਮਰੇ ਦੇ ਪਿੱਛੇ ਪੂਲ ਹੈ, ਹਰੇਕ ਕਮਰੇ ਦਾ ਅਲੱਗ ਪੂਲ ਹੈ, ਸਵਿਮਿੰਗ। 7 ਲੱਖ ਰੁਪਇਆ ਇੱਕ ਰਾਤ ਦਾ ਕਿਰਾਇਆ ਹੈ। 7 ਲੱਖ ਰੁਪਈਆ ਇੱਕ ਬੰਦੇ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ 7 ਲੱਖ ਕਮਾਉਂਦੇ ਦੀ। ਆਪਾਂ ਇਕੱਠੇ 20,000 ਰੁਪਈਆ ਨਹੀਂ ਦੇਖਿਆ ਗਰੀਬਾਂ ਨੇ, ਤੇ ਇਹਨਾਂ ਨੇ ਸਾਡੇ ਪੈਸੇ ਲੁੱਟ ਕੇ ਬਣਾ ਲਿਆ ਸੁੱਖ ਵਿਲਾਸ। ਹੁਣ ਕਾਗਜ਼ ਥਿਆ ਗਏ ਉਹਦੇ, ਬਿਜਲੀਆਂ ਬੁਜਲੀਆਂ ਮਾਫ ਕਰਾ ਰੱਖੀਆਂ ਸਾਰੀਆਂ ਹੀ। ਹੁਣ ਕਾਗਜ਼ ਥਿਆ ਗਏ ਸਤੌਜ ਵਾਲੇ ਨੂੰ। ਹੁਣ ਤੁਸੀਂ ਦੇਖਿਓ ਉੱਥੇ ਆਪਾਂ ਸਕੂਲ ਬਣਾ ਦੇਣਾ। ਔਰ ਸਕੂਲ ਦਾ ਨਾਰਾ ਵੀ ਬਹੁਤ ਵਧੀਆ ਸੋਚ ਲਿਆ ਆਪਾਂ। ਉਹ ਸਕੂਲ ਦੀ ਪ੍ਰਮੋਸ਼ਨ ਕਰਾਂਗੇ, ਉਹ ਸਕੂਲ ਦੀ ਐਡ ਕਰਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਦੇ ਪਿੱਛੇ ਪੂਲ।
JCB ਦਾ ਕਲੱਚ ਛੱਡ ਕੇ ਉਦਘਾਟਨ ਕਰੂੰ, ਦੇਖਿਆ ਜਾਓ ਤੁਸੀਂ। ਇਹਨਾਂ ਨੇ ਸਮਝਿਆ ਕੀ ਹੈ punjab ਨੂੰ ਆਪਦੀ ਪ੍ਰਾਪਰਟੀ ਸਮਝ ਲਿਆ, ਇਹਨਾਂ ਦੇ ਬਾਪ ਦੀ ਜ਼ਗੀਰ ਹੈ, ਲੈ ਜਾਣਗੇ ਨਾਲ। ਸਾਨੂੰ ਮਲੰਗ ਦੱਸਦੇ ਆ ਇਹ ਕਿ ਆਮ ਆਦਮੀ ਪਾਰਟੀ ਵਾਲੇ ਤਾਂ ਮਲੰਗ ਨੇ। ਹਾਂ ਭਾਈ ਮਲੰਗ ਆ। ਉਹ ਭਾਈ ਤੁਸੀਂ ਰਜਵਾੜੇ ਬਣ ਕੇ ਲੁੱਟ ਕੇ, ਅਸੀਂ ਤਾਂ ਮਲੰਗ ਹੀ ਰਹਿਣਾ ਸੀ ਫਿਰ। ਪਰ ਜਦੋਂ ਮਲੰਗ ਕਿਤੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਕੋਈ ਫੈਸਲਾ ਲੈ ਲੈਣ, ਫਿਰ ਮਿੱਤਰਾ ਤੇਰੇ ਵਰਗੇ ਰਜਵਾੜੇ ਵੀ ਬਚਦੇ ਨਹੀਂ ਹੁੰਦੇ। ਸੋ ਬਠਿੰਡੇ ਆਇਓ, ਪਹਿਲਾਂ ਸ਼ਹਿਰ ਤੁਸੀਂ ਝਾੜੂ ਚਲਾਇਆ, ਇਸ ਵਾਰ ਲੋਕ ਸਭਾ ਝਾੜੂ ਚਲਾ ਦਿਓ। 9 ਦੇ 9 ਐਮਐਲਏ ਆਪਣੇ ਨੇ। ਮੇਰੇ ਵੀਰੋ, ਮੈਨੂੰ ਪੱਤਰਕਾਰ ਕਹਿੰਦੇ आपने लुधियाना अपना punjab में और delhi में ये bjp की आंधी को कैसे रोका? ਮੈਂ ਕਿਹਾ ਇਹ 'ਚ ਕਿਹੜੀ ਵੱਡੀ ਗੱਲ ਆਈ। ਮੈਂ ਕਿਹਾ बताइए कैसे रोका delhi और punjab में bjp जीत नहीं पाई। ਮੈਂ ਕਿਹਾ ਕੋਈ ਖਾਸ ਵੱਡੀ ਗੱਲ ਨਹੀਂ। ਮੈਂ bjp ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਜੀ ਕਮਲ ਦਾ ਫੁੱਲ ਹੈ। ਮੈਂ ਕਿਹਾ ਸਾਡਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਝਾੜੂ ਹੈ ਜੀ। ਮੈਂ ਕਿਹਾ ਜੀ ਕਮਲ ਦਾ ਫੁੱਲ ਕਿੱਥੇ ਉੱਗਦਾ? ਕਹਿੰਦੇ ਚਿੱਕੜ 'ਚ। ਮੈਂ ਕਿਹਾ ਝਾੜੂ ਕੀ ਕੰਮ ਕਰਦਾ? ਕਹਿੰਦੇ ਚਿੱਕੜ ਦੀ ਸਫਾਈ। ਮੈਂ ਕਿਹਾ ਜੀ ਝਾੜੂ ਨਾਲ ਚਿੱਕੜ ਦੀ ਸਫਾਈ ਕਰਤੀ, delhi ਤੇ punjab 'ਚ ਕਮਲ ਉੱਗੇ ਹੀ ਨਹੀਂ। ਸੋ ਵੀਰੋ, ਉਹ ਝਾੜੂ ਫੇਰਨਾ ਇਹਨਾਂ ਨੂੰ ਜ਼ਿੰਦਗੀ ਭਰ ਯਾਦ ਰਹੇ। ਇਹ ਕੱਲ ਰੋਣ ਲੱਗੀ ਹੋਈ ਸੀ ਕਿਤੇ ਪ੍ਰੋਗਰਾਮ ਜੇ ਤੇ ਰੋਣ ਲੱਗੀ ਹੋਈ ਸੀ, ਬੜੇ ਖੇਖਣ ਆਉਂਦੇ ਆ, ਬੜੇ ਖੇਖਣ, ਰੋਈ ਜਾਂਦੀ ਸੀ। ਆ ਗਿਆ ਰੋਣਾ ਆ ਗਿਆ। ਹਜੇ ਤਾਂ ਬੀਬਾ ਥੋੜਾ ਜਿਹਾ ਸਬਰ ਕਰ ਤੂੰ, 4 ਜੂਨ ਨੂੰ ਦੇਖੀ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰਨਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।